ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਮਾਂ ਲੈ ਕੇ ਹਾਜ਼ਰ ਹਾਂ ਜੀ। ਰੱਬਾ ਵੇ ਸੁਣ ਮੇਰਿਆ ਰੱਬਾ, ਕਿਵੇਂ ਤੂੰ ਮਾਂ ਬਣਾਈ, ਮਮਤਾ ਦਾ ਸਮੁੰਦਰ ਗਹਿਰਾ, ਵਿੱਚ ਮੇਰੀ ਪਰਛਾਈ। ਰੱਤ ਪਿਆਵੇਂ, ਦੁੱਧ ਚੁੰਘਾਵੇਂ, ਮੇਰੇ ਵੱਲ ਤੱਕੀ ਜਾਵੇ, ਰੋਂਦਾ ਤਾਂ ਨਹੀਂ ਹੱਸਦਾ ਰਹੇ, ਕੰਮ ਕਰਦੀ ਅੱਖੀਂ ਮਿਲਾਵੇ। ਮਨ ਵਿੱਚ ਸੱਧਰਾਂ ਲੈ ਕੇ ਜਣਦੀ, ਜਨਮ ਪੀੜਾਂ ਵੀ ਸਹਿੰਦੀ, ਪ੍ਰੇਮ ਪਿਆਰ ਦੇ ਤਾਣੇ ਤਣਦੀ, ਕਦੇ ਬੁਰਾ ਨਾ ਕਹਿੰਦੀ। ਬੇਸਹਾਰਾ ਸਾਂ ਮੈਂ ਜਦ ਇਸ ਜਗਤ ਵਿੱਚ ਆਇਆ, ਮਾਂ ਨੇ ਚੁੰਮਿਆ ਚੱਟਿਆ ਤੇ ਚੁੱਕ ਸੀਨੇ ਨਾਲ ਲਾਇਆ। ਧੌਣ ਵੀ ਨਹੀਂ ਸੀ ਸੰਭਾਲ ਹੁੰਦੀ, ਸਰ੍ਹੋਂ ਦੀ ਥੈਲੀ ਵਿੱਚ ਸਿਰ ਮੇਰਾ ਟਿਕਾਇਆ। ਆਪਣੇ ਪੈਰਾਂ ਉੱਪਰ ਪੈਰ ਰੱਖ ਕੇ ਚੱਲਣਾ ਫਿਰਨਾ ਸਿਖਾਇਆ। ਨਾ ਸੀ ਕੁਝ ਖਾ ਪੀ ਸਕਦਾ, ਨਾ ਬੋਲ ਸਕਾਂ, ਮਾਂ ਮੇਰੀ ਨੇ ਮੇਰੀ ਅੱਖ ਪੜ੍ਹ ਕੇ ਸਭ ਕੁਝ ਮਾਂ ਨੇ ਮੈਨੂੰ ਸਮਝਾਇਆ। ਮਾਂ ਨੇ ਕਰ ਕਰ ਮਾਲਸ਼ਾਂ, ਨੁਹਾ ਧੁਆ ਕੇ ਮੰਜੇ 'ਤੇ ਲਟਾਇਆ। ਜਿਹੜਾ ਮਰਜ਼ੀ ਚੁੱਕੇ ਮੈਨੂੰ, ਲੇਰਾਂ ਮਾਰੀ ਜਾਵਾਂ, ਮਾਂ ਚੁੱਕੇ ਤਾਂ ਚੁੱਪ ਕਰ ਜਾਵਾਂ, ਮਾਂ ਦੇ ਹੱਥ ਹੀ ਚਾਵਾਂ। ਦਿਨ ਰਾਤ ਮੇਰੀ ਸੇਵਾ ਕਰਦੀ, ਜਾਗੋ ਮੀਟੀ ਰਹਿੰਦੀ, ਘਰ ਦਾ ਸਾਰਾ ਕੰਮ ਉਹ ਕਰਦੀ, ਫਿਰ ਵੀ ਕੁਝ ਨਾ ਕਹਿੰਦੀ। ਮਾਂ ਦੀ ਪੱਕੀ ਰੋਟੀ ਨਿੱਤ ਮੈਂ ਬੇਫ਼ਿਕਰੀ ਨਾਲ ਖਾਵਾਂ, ਜਿਹੜਾ ਸੁਆਦ ਬਿਆਨ ਨਹੀਂ ਹੋ ਸਕਦਾ, ਉਹ ਹਰ ਰੋਜ਼ ਭੋਜਨ 'ਚੋਂ ਪਾਵਾਂ। ਮੈਨੂੰ ਪਾਲਣ ਲਈ ਮਾਂ ਨੇ ਪੂਰਾ ਜੋਗ ਕਮਾਇਆ, ਹੱਥ ਫੜ ਫੜ ਕੇ ਪੂਰਨੇ ਪਾ ਕੇ ਉੱਤੋਂ ਮੇਰਾ ਹੱਥ ਘੁਮਾਇਆ। ਪੜ੍ਹ ਲਿਖ ਕੇ ਜਵਾਨ ਹੋ ਕੇ ਜਦ ਮੈਂ ਨੌਕਰੀ ਨੂੰ ਹੱਥ ਪਾਇਆ, ਮਾਂ ਮੇਰੀ ਫੁੱਲੀ ਨਾ ਸਮਾਵੇ, ਇਕੱਠੇ ਕਰ ਸਭ ਰਿਸ਼ਤੇਦਾਰਾਂ ਨੂੰ ਜਸ਼ਨ ਮਨਾਇਆ। ਵਿਆਹ ਵੇਲੇ ਮਾਂ ਨੇ ਨੱਚ ਨੱਚ ਕੇ, ਗਾ ਗਾ ਕੇ ਧਮਾਲਾਂ ਪਾਈਆਂ, ਵੰਡਣ ਚੁੰਡਣ ਖੁੱਲ੍ਹਾ ਕੀਤਾ, ਰੱਜ ਰੱਜ ਕੇ ਖੁਸ਼ੀਆਂ ਮਨਾਈਆਂ। ਪੋਤੇ ਦੋਹਤਿਆਂ ਦੀਆਂ ਦਾਤਾਂ ਪਾ ਕੇ ਦਾਤੇ ਦਾ ਸ਼ੁਕਰ ਮਨਾਵੇ, ਬੜੇ ਹੀ ਪਿਆਰ ਨਾਲ ਸਭ ਦੇ ਬੱਚਿਆਂ ਨੂੰ ਆਪਣੇ ਗਲੇ ਲਗਾਵੇ। ਸਭ ਨਾਲ ਮਿੱਠਾ ਮਿੱਠਾ ਬੋਲੇ, ਪਿਆਰ ਦੀਆਂ ਬਾਤਾਂ ਪਾਵੇ, ਕਦੇ ਵੀ ਕਿਸੇ ਨੂੰ ਰੁੱਸਣ ਨਹੀਂ ਦਿੰਦੀ, ਚੋਰੀ ਚੋਰੀ ਮਨਾਵੇ। ਜਦ ਦੀ ਤੂੰ ਟੁਰ ਗਈ ਅੰਮੀਏ, ਤੇਰੇ ਬਾਝੋਂ ਵਰਤ ਗਏ ਹਨੇਰੇ। ਗਿੱਲ ਜੰਡਾ ਆਖੇ, ਨਾ ਹੀ ਕੋਈ ਪੁੱਤ ਪੁੱਤ ਕਹੇ ਤੇ ਨਾ ਹੀ ਸਿਰ ਹੱਥ ਤੇ ਫੇਰੇ।
ਜਦ ਦੀ ਤੂੰ ਟੁਰ ਗਈ ਅੰਮੀਏ, ਤੇਰੇ ਬਾਝੋਂ ਵਰਤ ਗਏ ਹਨੇਰੇ। ਗਿੱਲ ਜੰਡਾ ਆਖੇ, ਨਾ ਹੀ ਕੋਈ ਪੁੱਤ ਪੁੱਤ ਕਹੇ ਤੇ ਨਾ ਹੀ ਸਿਰ ਤੇ ਹੱਥ ਫੇਰੇ। ਬਹੁਤ ਬਹੁਤ ਧੰਨਵਾਦ ਜੀ।